ਲੈ ਵੀ ਆਹ ਚੀਜ਼ ਮੇਨ ਹੁੰਦੀ ਆ ਦੁੰਬੇ ਦੀ, ਦੇਖ ਸਕਦੇ ਹੋ ਨਾ।
ਆ ਇਹਦੀ ਚੱਕੀ ਦੇਖੋ, ਆ ਦੇਖੋ,
ਛੱਡ ਦੇ ਸਾਡੀ, ਲੈ ਵੀ ਆਹ ਵੀ ਦੇਖ ਸਕਦੇ ਹੋ।
ਆ ਆ ਕੱਟ ਦੇਖੋ ਵੀਰੇ ਇਹਦਾ। ਹਾਲੇ ਵੀਰੇ ਨਾਲੇ ਡੇਢ ਸਾਲ ਹੈ।
ਅੱਛਾ,
ਹਾਂ ਵੀਰੇ, ਆਪਾਂ ਲਿਆਂਦੇ ਦਿੱਲੀ ਤੋਂ।
ਦਿੱਲੀ ਤੋਂ।
ਹਾਂਜੀ
ਆਪਣੇ ਹੈ ਨਹੀਂ ਦੀ ਬਈ ਉਰੇ ਪੰਜਾਬ ਦੇ ਦੇ ਵਿੱਚ ਕੁਆਲਿਟੀ ਨਹੀਂ ਹੈਗੀ।
ਵੀਰੇ, ਕੁਆਲਿਟੀ ਨਹੀਂ ਹੈਗੀ।
ਠੀਕ ਆ, ਠੀਕ ਠੀਕ ਆ, ਪਿਓਰ ਚ ਆ ਗਏ ਜਾਣੀ ਕਿ ਇਹ।
ਇਹ ਹੈ ਤੁਰਕੀ ਦੁੰਬੇ, ਪਿਓਰਟੀ ਨਹੀਂ ਆ। ਇਹਨਾਂ ਦੀ ਚੱਕੀ ਹੈ ਵੀਰੇ, ਆ ਦੇਖੋ, ਪੂਰੇ ਫੁੱਲ ਪਿਓਰ ਵੀਰੇ।
ਇਹ ਮਿੱਤਰੋ ਦੇਖ ਸਕਦੇ ਹੋਗੇ, ਇੱਥੋਂ ਪਛਾਣ ਹੁੰਦੇ ਆ ਨਾ।
ਆ ਚੱਕੀ ਦੇਖੋ, ਹਾਂ ਫੁੱਲ ਚੱਕੀ ਆ।
ਉਦਾਂ ਤਾਂ ਇਹ ਇਹ ਕੱਟ ਜ਼ਰੂਰੀ ਆ ਜੇ ਆਪਾਂ ਇਹ ਕੱਟ ਦੀ ਗੱਲਬਾਤ ਕਰੀਏ।
ਆ ਕੱਟ ਵੀਰੇ, ਪਿਓਰਟੀ ਦੀ ਨਿਸ਼ਾਨੀ ਇਹ, ਉਨਾ ਹੀ ਪਿਓਰ ਆ।
ਅੱਛਾ,
ਦੇਖੋ, ਆ ਦੇਖੋ ਕਿੱਡੀ ਵੱਡੀ ਚੱਕੀ, ਹਾਲੇ ਛੇ ਮਹੀਨਿਆਂ ਦਾ।
ਠੀਕ ਆ, ਛੇ ਮਹੀਨਿਆਂ ਦਾ ਆ। ਦਿਖਾਇਓ ਮੂਹਰੋਂ ਬਾਈ।
ਹਾਂ ਜੀ ਹਾਂ, ਪਹਿਲੀ ਵਾਰੀ ਤੁਹਾਡਾ ਹੀ ਵਿਜ਼ਿਟ ਹੋਇਆ, ਅੱਜ ਤੱਕ ਇੱਥੇ ਅਸੀਂ ਕਿਸੇ ਨੂੰ ਦੱਸਿਆ ਵੀ ਨਹੀਂ ਨਾ, ਕਿਸੇ ਨੂੰ ਨਹੀਂ ਪਤਾ।
ਠੀਕ ਹੈ ਜੀ, ਇਹ ਪਤਾ ਵੀ ਨਹੀਂ ਦੇਣਾ ਕਿਸੇ ਨੂੰ।
ਅਸੀਂ ਕੱਲਾ ਕੱਲਾ ਨਗ ਚੁਣ ਕੇ ਲੈ ਕੇ ਆਏ।
ਹੂੰ, ਠੀਕ ਹੈ ਜੀ।
ਐ ਨਹੀਂ ਹੈਗਾ ਵੀ ਬਹੁਤ ਵਧੀਆ, ਮਤਲਬ ਟੌਪ ਦੇ ਬੰਦਿਆਂ ਤੋਂ ਲੈ ਕੇ ਆਏ ਜਿਹਨੇ ਤਗੜੇ ਫਾਰਮ ਨੇ।
ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਰਾ ਠੀਕ ਠਾਕ। ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੈ ਕਿ ਬਹੁਤ ਮੇਰੇ ਵੀਰਾਂ ਦੇ ਬਾਈ ਜੀ ਫੋਨ ਆ ਰਹੇ ਸੀ ਵੀ ਸਾਨੂੰ ਬਾਈ ਦੁੰਬੇ ਦਿਖਾਓ, ਤੇ ਅੱਜ ਖੜਿਆ ਬਾਈ ਧੂਰੀ ਦੇ ਵਿੱਚ, ਤੇ ਆਪਾਂ ਉਰੇ ਨਾ ਬਾਈ ਜੀ ਨੇ ਰੱਖੇ ਹੋਏ ਨੇ ਦੁੰਬੇ, ਲਗਭਗ ਮੈਨੂੰ ਲੱਗਦਾ ਵੀ ਹੋਣਗੇ ਪੰਦਰਾਂ ਤੋਂ ਵੀਹ ਦੁੰਬੇ ਦੁੰਬੇ ਹਨਾ। ਬਾਕੀ ਗੱਲਬਾਤ ਕਰਦੇ ਆ ਵੀ ਇਹ ਦੁੰਬੇ ਜਿਹੜੇ ਕਿਵੇਂ ਰੱਖੇ ਨੇ, ਕੀ ਗੱਲਬਾਤ ਹੈਗੀ, ਬਣੇ ਰਹੋ ਵੀਡੀਓ ਦੇ ਵਿੱਚ। ਬਾਕੀ ਬਾਈ ਜੀ ਤੁਸੀਂ ਬਾਗਲ ਦੇਖ ਸਕਦੇ ਹੋਗੇ, ਇੱਥੇ ਹੀ ਹੁੰਦੇ ਨੇ ਇਹ, ਤੇ ਇਹਨੂੰ ਖਵਾਉਂਦੇ ਕੀ ਨੇ, ਕੀ ਗੱਲਬਾਤ ਹੈਗੀ। ਆਜੋ ਬਾਈ ਜੀ, ਗੱਲਬਾਤ ਕਰ ਦਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਤੁਸੀਂ ਦੱਸੋ ਜੀ? ਵਧੀਆ।
ਬਹੁਤ ਵਧੀਆ ਜੀ। ਇਹ ਕਿੰਨੇ ਰੱਖੇ ਹੋਏ ਨੇ ਆਪਣੇ ਕੋਲ ਜੀ? ਇਹ
ਇਹ ਵੀਰੇ ਹੈਗੇ ਨੇ ਪੰਦਰਾਂ ਤੋਂ ਵੀਹ ਸਣੇ ਬੱਚੇ।
ਪੰਦਰਾਂ ਤੋਂ ਵੀਹ ਹੋਣਗੇ ਜੀ। ਠੀਕ ਆ। ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਹੋ ਗਏ ਵੀਰੇ ਡੇਢ ਕੁ ਸਾਲ।
ਡੇਢ ਸਾਲ ਹੋ ਗਿਆ ਜੀ।
ਹਾਂਜੀ,
ਇਸ ਤੋਂ ਇਲਾਵਾ ਹੋਰ ਕੀ ਕੀ ਰੱਖਿਆ ਆਪਣੇ ਕੋਲੇ?
ਸਾਡੇ ਕੋਲ ਕੁੱਤੇ ਵੀ ਨੇ ਵੀਰੇ, ਮੁਰਗੇ ਨੇ ਵੀ ਲੜਾਈ ਵਾਲੇ, ਗਊਆਂ ਵੀ ਨੇ, ਕਬੂਤਰ ਵੀ ਨੇ, ਚਕੋਰਾਂ ਵੀ ਨੇ ਵੀਰੇ।
ਹਾਂਜੀ, ਮੁਰਗੇ ਵੀ ਨੇ। ਅੱਛਾ ਜੀ, ਅੱਛਾ ਅੱਛਾ ਜੀ।
ਸਾਰੇ ਸ਼ੌਕ ਪੂਰੇ ਕਰਦੇ ਆ।
ਇੱਧਰ ਕਿਵੇਂ ਆ ਗਏ ਸੀ ਬਈ?
ਬਿੱਲੀਆਂ ਵੀ ਨੇ ਵੀਰੇ, ਪਰਸ਼ੀਅਨ ਕੈਟ ਵੀ ਨੇ।
ਅੱਛਾ, ਬਿੱਲੀਆਂ ਵੀ ਨੇ। ਠੀਕ ਹੈ, ਠੀਕ ਹੈ। ਇੱਧਰ ਕਿਵੇਂ ਆ ਗਏ ਸੀ ਬਈ ਦੂੰਬੇ ਵਾਲੇ ਪਾਸੇ?
ਹਾਂਜੀ, ਇਹ ਬਸ ਵੀਰੇ ਸ਼ੌਕ ਕਰਕੇ।
ਠੀਕ ਹੈ ਜੀ। ਜਿਵੇਂ ਆਪਣੇ ਪੰਜਾਬ 'ਚ ਨਾ ਹੁਣ ਜ਼ਿਆਦਾ ਬੱਕਰੀਆਂ ਨੇ, ਠੀਕ ਹੈ ਜੀ, ਆਪਣੇ ਕੋਲ ਦੂੰਬੇ ਰੱਖੇ ਹੋਏ ਨੇ ਦੂੰਬੇ, ਕਿਉਂਕਿ ਬਈ ਇੰਨੇ ਹੈ ਨਹੀਂ ਪੰਜਾਬ ਦੇ ਵਿੱਚ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਇਹ ਆਪਾਂ ਨੂੰ ਕਿੱਥੋਂ ਮਿਲੇ ਨੇ?
ਵੀਰੇ, ਆਪਾਂ ਲਿਆਂਦੇ ਦਿੱਲੀ ਤੋਂ।
ਦਿੱਲੀ ਤੋਂ।
ਹਾਂਜੀ
ਆਪਣੇ ਹੈ ਨਹੀਂ ਦੀ ਬਈ ਉਰੇ ਪੰਜਾਬ ਦੇ ਦੇ ਵਿੱਚ ਕੁਆਲਿਟੀ ਨਹੀਂ ਹੈਗੀ।
ਵੀਰੇ, ਕੁਆਲਿਟੀ ਨਹੀਂ ਹੈਗੀ। ਜਿਹੜੀ ਕੁਆਲਿਟੀ ਆਪਾਂ ਨੂੰ ਦਿੱਲੀ ਤੋਂ ਮਿਲੀ ਹੈ, ਉਹ ਦੁੰਬਾ ਖੜਾ ਗਾ, ਬਾਕੀ ਦੁੰਬੀਆਂ ਨੇ।
ਹੂੰ, ਠੀਕ ਹੈ ਜੀ,
ਬਾਕੀ ਸਾਡੇ ਘਰ ਦੀ ਇਹ ਹੈ ਬੱਚੇ ਨੇ, ਕੋਈ ਬਾਹਰੋਂ ਨਹੀਂ ਅਸੀਂ ਉਹ ਕਰਿਆ।
ਠੀਕ ਆ। ਉਦੋਂ ਕਿੰਨੇ ਰੱਖੇ ਸੀ ਪਹਿਲਾਂ ਬਈ ਜਦੋਂ ਆਪਾਂ ਰੱਖੇ ਸੀਗੇ?
ਉਦੋਂ ਅਸੀਂ ਪੰਜ ਦੁੰਬੀਆਂ, ਇੱਕ ਦੁੰਬਾ।
ਹਾਂਜੀ, ਇੱਕ ਦੁੰਬਾ। ਉਸ ਤੋਂ ਬਾਅਦ ਇੰਨੇ ਹੋ ਗਏ ਜਾਣੀ ਕਿ ਇਹ।
ਹਾਂਜੀ ਹਾਂਜੀ, ਇੰਨੇ ਹੋ ਗਏ। ਬਸ ਘਰ ਦੀ ਬਰੀਡਿੰਗ ਹੈ ਵੀਰੇ, ਸਾਰੀ ਹੋਮ ਬਰੀਡਿੰਗ ਹੈ ਸਾਡੀ।
ਠੀਕ ਆ। ਇਹ ਵੇਚਿਆ ਤਾਂ ਨਹੀਂ ਕੋਈ ਇਹ ਤੋਂ ਜੇ ਜੇ ਗੱਲਬਾਤ ਕਰੀਏ?
ਇਹ 'ਚੋਂ ਵੀਰੇ ਹਾਲੇ ਕੋਈ ਨਹੀਂ ਵੇਚਿਆ, ਹਾਲੇ ਤਾਂ ਅਸੀਂ ਪਾਲੇ ਰਹੇ ਹਾਂ ਪਹਿਲੀ ਵਾਰ।
ਪਾਲੇ ਰਹੇ ਹੋ ਅਜੇ। ਠੀਕ ਆ, ਵੇਚਿਆ ਕੋਈ ਨਹੀਂ ਹਾਲ ਤੱਕ।
ਹਾਂ ਨਹੀਂ ਨਹੀਂ, ਹਾਲੇ ਕੋਈ ਨਹੀਂ ਵੇਚਿਆ ਵੀਰੇ।
ਠੀਕ ਆ। ਪ੍ਰੋਡਕਸ਼ਨ ਕਿਵੇਂ ਆਉਂਦੀ ਆ ਬਈ ਇਹਦੀ?
ਪ੍ਰੋਡਕਸ਼ਨ ਬਹੁਤ ਵਧੀਆ ਵੀਰੇ, ਬਹੁਤ ਵਧੀਆ ਹੁੰਦੀ ਹੈ।
ਅੱਛਾ,
ਸਭ ਬੱਚੇ ਆਪ ਪਾਲਦੀਆਂ ਨੇ, ਕੋਈ ਦਿੱਕਤ ਨਹੀਂ ਹੈਗੀ।
ਹੂੰ, ਠੀਕ ਆ,
ਵਧੀਆ ਦੁੱਧ ਪਿਆਉਂਦੇ ਨੇ, ਕੋਈ ਦਿੱਕਤ ਨਹੀਂ, ਕੋਈ ਮੋਰਟੈਲਿਟੀ ਨਹੀਂ ਹੈਗੀ ਇਹਨਾਂ 'ਚ, ਸਭ ਵਧੀਆ ਚੱਲਦਾ ਗਾ।
ਠੀਕ ਆ ਜੀ, ਠੀਕ ਆ ਜੀ। ਖੁਰਾਕ ਕਿੰਨੀ ਕੁ ਆ ਜੇ ਖੁਰਾਕ ਦੀ ਗੱਲਬਾਤ ਕਰੀਏ ਜੀ?
ਖੁਰਾਕ ਵੀ ਵੀ ਠੀਕ ਹੈ ਵੀਰੇ, ਕੋਈ ਬਾਹਲੀ ਜ਼ਿਆਦਾ ਨਹੀਂ।
ਹੂੰ, ਠੀਕ ਆ,
ਅਸੀਂ ਆਹ ਬਾਗਲ ਛੱਡਿਆ ਹੋਇਆ, ਬਾਕੀ ਆਮ ਜੋ ਨਾਰਮਲ ਹੈ ਸਾਰਾ ਕੁਛ ਹੀ ਪਾਈ ਜਾਣਾ। ਚੋਕਰ ਹੋ ਗਿਆ, ਛੋਲਿਆਂ ਦਾ ਛਿਲਕਾ ਹੋ ਗਿਆ, ਵਗੈਰਾ ਸਭ, ਲੇਟੀ ਲੂਟੀ ਸਭ ਚੱਲੀ ਜਾਂਦਾ ਵੀਰੇ, ਸਾਰਾ ਕੁਛ।
ਠੀਕ ਆ, ਠੀਕ, ਸਾਰਾ ਕੁਝ ਚੱਲਦਾ ਹੈ। ਠੀਕ ਆ। ਇੱਥੇ ਹੀ ਹੁੰਦੇ ਨੇ, ਕਿਤੇ ਬਾਹਰ ਬੂਰ ਤਾਂ ਨਹੀਂ ਜਾਂਦੇ ਆਪਣੇ?
ਨਹੀਂ ਨਹੀਂ, ਬਾਹਰ ਬੂਰ ਕੋਈ ਨਹੀਂ ਵੀਰੇ, ਆ ਇਹਨਾਂ ਦੇ ਰੂਮ ਨੇ, ਇੱਥੇ ਰਹਿੰਦੇ ਨੇ।
ਹੂੰ, ਠੀਕ ਹੈ, ਵੀ ਇੱਥੇ ਹੀ ਰਹਿੰਦੇ ਨੇ ਯਾਨੀ ਕਿ।
ਬਾਕੀ ਇੱਥੇ ਬਾਗਲ 'ਚ ਖੁੱਲ੍ਹਾ ਛੱਡ ਦਿੰਦੇ ਆ, ਫਿਰ ਇਸ ਤੋਂ ਇਲਾਵਾ ਬਾਹਰ ਨਹੀਂ ਲੈ ਕੇ ਜਾਂਦੇ ਚਰਾਈ ਤੇ।
ਠੀਕ ਆ, ਠੀਕ ਹੈ ਜੀ। ਵਧਾਉਣੇ ਨੇ ਜਾਂ ਫਿਰ ਕੀ ਗੱਲਬਾਤ ਹੈ ਹੁਣ ਅੱਗੇ?
ਨਹੀਂ ਨਹੀਂ ਵੀਰੇ, ਵਧਾਉਣੇ ਨੇ, ਪੂਰੇ ਵਧਾਉਣੇ ਨੇ ਵੀਰੇ ਜ਼ਰੂਰ।
ਵਧਾਉਣੇ ਨੇ, ਠੀਕ ਆ। ਦਿਖਾਓਗੇ ਆਪਾਂ ਨੂੰ ਥੋੜ੍ਹੇ ਹੁਣ?
ਹਾਂਜੀ ਹਾਂਜੀ ਵੀਰੇ, ਬੱਚਾ ਦਿਖਾਉਂਦੇ ਵੀਰੇ।
ਆਜੋ ਬੱਚੇ ਦਿਖਾਓ ਬਈ ਆਪਾਂ ਨੂੰ। ਆਇਆ ਲਾਡੀ ਬਾਈ, ਫੜ ਬੱਚੇ ਬਾਈ। ਬਾਈ ਦੇਖ ਸਕਦੇ ਹੋਗੇ।
ਆਹ ਦੇਖੋ ਵੀਰੇ ਇਹਨਾਂ ਦੀ,
ਇਹ ਨਸਲ ਕਿਹੜੀ ਹੈ ਜੇ ਆਪਾਂ ਨਸਲ ਦੀ ਗੱਲਬਾਤ ਕਰੀਏ ਜੀ?
ਇਹ ਵੀਰੇ ਤੁਰਕੀ ਦੁੰਬੇ ਨੇ।
ਠੀਕ ਹੈ ਜੀ। ਇਹ ਕਿੰਨੀਆਂ ਨਸਲਾਂ ਹੁੰਦੀਆਂ ਨੇ ਇਹਦੇ ਵਿੱਚ ਜੇ?
ਹਾਂ, ਇਹ ਵੀਰੇ ਦੋ ਨਸਲਾਂ ਹੁੰਦੇ, ਇੱਕ ਨਗੋਰੀ ਦੁੰਬੇ, ਉਹ ਆਪਾਂ ਮਿਕਸ ਵੈਰਾਈਟੀ ਲਾ ਲਓ, ਇਹ ਹੈ ਤੁਰਕੀ ਦੁੰਬੇ ਪਿਓਰਟੀ।
ਹਾਂਜੀ, ਠੀਕ ਆ, ਠੀਕ ਠੀਕ ਆ।
ਆ ਇਹਨਾਂ ਦੀ ਚੱਕੀ ਹੈ ਵੀਰੇ, ਆ ਦੇਖੋ ਪੂਰੇ ਫੁੱਲ ਪਿਓਰ ਵੀਰੇ।
ਪਿਓਰ ਚ ਆ ਗਏ ਯਾਨੀ ਕਿ ਇਹ। ਲੈ ਮਿੱਤਰੋ ਦੇਖ ਸਕਦੇ ਹੋਗੇ, ਇੱਥੋਂ ਪਛਾਣ ਹੁੰਦੇ ਆ ਨਾ, ਉਦਾਂ ਤਾਂ ਇਹ ਭੇੜ ਆ ਇੱਕ ਤਰ੍ਹਾਂ ਦੀ, ਭੇੜ ਆ।
ਆ ਚੱਕੀ ਦੇਖੋ, ਹਾਂ ਫੁੱਲ ਚੱਕੀ ਆ। ਹਾਂ ਉਹ ਤਾਂ ਭੇੜ ਆ ਜੀ।
ਠੀਕ ਹੈ। ਲੈ ਮਿੱਤਰੋ ਇੱਥੋਂ ਪਛਾਣ ਹੁੰਦੀ ਆ ਵੀ ਇਹ ਦੁੰਬੇ ਨੇ ਨਾ।
ਆਹ ਦੇਖੋ ਵੀਰੇ, ਆਹ ਦੇਖੋ ਵੀਰੇ।
ਠੀਕ ਆ। ਇਹ ਵੱਡੀ ਹੁੰਦੀ ਆ ਪੂਰੀ ਬਈ?
ਹਾਂ ਹਾਂ ਵੀਰੇ, ਜਿੰਨੀ ਵੱਡੀ ਹੋਊਗੀ ਉਨੀ ਪਿਓਰਟੀ ਹੈ ਵੀਰੇ।
ਠੀਕ ਆ। ਜਿਵੇਂ ਆਪਣੇ ਉਹ ਦੁੰਬੇ ਦੀ ਆ ਨਾ ਵੱਡੇ ਦੀ।
ਹਾਂ ਇਹ ਸਭ ਇਸ ਦੇ ਬੱਚੇ ਨੇ ਵੀਰੇ।
ਅੱਛਾ, ਇਹਦੀ ਉਮਰ ਕਿੰਨੀ ਹੋ ਗਈ ਬਾਈ?
ਉਹਦੀ ਦੇਖੋ ਵੀਰੇ ਤੁਸੀਂ। ਇਹ ਵੀਰੇ ਹੋ ਗਿਆ ਮੈਂ ਡੇਢ ਕੁ ਸਾਲ ਲਵੇ।
ਡੇਢ ਕੁ ਸਾਲ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਫੜਿਓ ਬੱਚੇ ਇੱਕ ਦੋ, ਆਪਾਂ ਨੂੰ ਦਿਖਾਈਏ ਨਾ, ਦੂੰਬੀ ਫੜ ਲਓ ਕੋਈ ਨਾ ਕੋਈ ਜੇ ਹੈਗੀ ਹੈ। ਲੈ ਵੀ ਤੁਹਾਨੂੰ ਆਪਾਂ ਦਿਖਾਉਂਦੇ ਆਗੇ। ਇਹ ਕਿੰਨੇ ਟਾਈਮ ਦਾ ਬੱਚਾ ਹੋ ਗਿਆ ਬਾਈ?
ਇਹ ਬੱਚੇ
ਲੈ ਵੀ ਡੇਢ ਕੁ ਮਹੀਨੇ ਦਾ ਬੱਚਾ ਹੈਗਾ ਇਹ, ਦੇਖੋ ਬਾਈ।
ਹਾਂ ਡੇਢ ਦੋ ਕੁ ਮਹੀਨੇ ਦਾ ਵੀਰੇ। ਦੇਖੋ ਚੱਕੀ ਦੇਖੋ ਇਹਦੀ, ਪੂਰਾ ਚੀਰਾ ਪਿਆ ਹੋਇਆ ਵੀਰੇ ਦੇਖੋ।
ਹਾਂ ਸਹੀ ਗੱਲ ਆ। ਮੂੰਹ ਦਿਖਾਇਆ, ਮੂੰਹ ਇਹਦਾ ਬਾਈ। ਠੀਕ ਆ। ਕਿਵੇਂ ਹੁੰਦੇ ਤੇ ਪਛਾਣ ਕਿਵੇਂ ਹੁੰਦੀ ਆ ਇਹ
ਇਹਦੇ ਵਿਚਾਰੇ ਵਿਚਾਲੇ ਵੀਰੇ ਚੀਰਾ ਹੁੰਦਾਗਾ।
ਦਿਖਾਇਓ ਇੱਕ ਵਾਰੀ।
ਆਹ ਦੇਖੋ ਵੀਰੇ।
ਲੈ ਮਿੱਤਰੋ ਦੇਖ ਸਕਦੇ ਹੋ, ਯਾਨੀ ਕਿ ਆਹ ਪਛਾਣ ਹੁੰਦੀ ਹੈ ਇਹਦੀ।
ਹੂੰ ਹਾਂਜੀ, ਇਹ ਪਿਓਰਟੀ ਦੀ ਪਛਾਣ ਹੈ ਵੀਰੇ।
ਠੀਕ ਆ। ਮੂੰਹ ਦਿਖਾਇਓ ਇਹਦਾ ਜੀ। ਲੈ ਵੀ ਮੂੰਹ ਇਦਾਂ ਦਾ ਹੁੰਦਾ ਨਾ ਇਹਦਾ, ਦੇਖ ਸਕਦੇ ਹੋ ਵੀ ਭੇੜ ਵਰਗਾ ਹੀ ਹੁੰਦਾ, ਬਸ ਇਹਦੀ ਪਛਾਣ ਪਿੱਛੋਂ ਹੁੰਦੀ ਅੱਗੇ ਪੂੰਛ ਨਹੀਂ ਹੁੰਦੀ ਇਹਦੇ ਜੀ,
ਹਾਂਜੀ ਹਾਂਜੀ ਹਾਂਜੀ। ਪਿੱਛੋਂ ਚੱਕੀ ਤੋਂ ਨਹੀਂ, ਪੂਛ ਬਿਲਕੁਲ ਨਹੀਂ, ਜਿਹਦੀ ਪੂਛ ਹੁੰਦੀ ਵੀਰੇ ਉਹ ਪਿਓਰ ਨਹੀਂ ਹੈਗਾ।
ਪਿਓਰ ਨਹੀਂ ਹੈਗਾ।
ਹਾਂਜੀ,
ਅੱਛਾ, ਯਾਨੀ ਕਿ ਇਹ ਗੱਲਬਾਤ ਹੈ ਵੀ ਮਿੱਤਰੋ ਦੇਖ ਸਕਦੇ ਹੋਗੇ ਪੂੰਛ ਇੱਕ ਦੇ ਵੀ ਨਹੀਂ ਹੈਗੀ ਹਨਾ, ਦੇਖ ਸਕਦੇ ਹੋ ਬਈ।
ਆਹ ਤੁਹਾਨੂੰ ਫੀਮੇਲ ਨਾ ਨਾ ਵੀਰੇ। ਆਹ ਦੇਖੋ ਵੀਰੇ, ਆਹ ਛੇ ਮਹੀਨੇ ਦਾ ਵੀਰੇ, ਇਹਦਾ ਦੇਖੋ ਆਹ ਕੱਟ ਦੇਖੋ ਵਿੱਚ।
ਛੇ ਛੇ ਮਹੀਨਿਆਂ ਦਾ ਇਹ ਕੱਟ ਜ਼ਰੂਰੀ ਹੈ ਜੇ ਆਪਾਂ ਇਹ ਕੱਟ ਦੀ ਗੱਲਬਾਤ ਕਰੀਏ?
ਹਾਂ ਆਹ ਕੱਟ ਵੀਰੇ, ਪਿਓਰਟੀ ਦੀ ਨਿਸ਼ਾਨੀ ਹੈ ਇਹ, ਉਨਾ ਹੀ ਪਿਓਰ ਆ।
ਅੱਛਾ,
ਦੇਖੋ ਆਹ ਦੇਖੋ ਕਿੱਡੀ ਵੱਡੀ ਚੱਕੀ, ਹਾਲੇ ਛੇ ਮਹੀਨਿਆਂ ਦਾ।
ਠੀਕ ਆ। ਛੇ ਮਹੀਨਿਆਂ ਦਾ ਆ। ਦਿਖਾਇਓ ਮੂਹਰੋਂ ਬਾਈ।
ਹਾਂ ਜੀ ਹਾਂ, ਇਹ ਦੁੰਬਾ ਹੀ ਹੈ ਵੀਰੇ।
ਇਹ ਦੁੰਬਾ ਹੀ ਆ ਨਾ ਤਾਂ? ਦੁੰਬਾ ਹੀ ਆ ਬਾਈ, ਦੇਖ ਸਕਦੇ ਹੋ। ਸਿੰਗ ਹੁੰਦੇ ਨੇ ਬਾਈ ਇਹਦੇ? ਕਿ
ਹਾਂਜੀ ਹਾਂਜੀ, ਮਾੜੇ ਮਾੜੇ ਜਿਹੇ, ਕਿਸੇ ਕਿਸੇ ਦੇ ਆਉਂਦੇ, ਕਿਸੇ ਕਿਸੇ ਦੇ ਨਹੀਂ ਵੀ ਹੁੰਦੇ, ਮਾੜੇ ਮੋਟੇ ਹੁੰਦੇ ਨੇ, ਬਾਹਲੇ ਵੀ ਨਹੀਂ ਹੁੰਦੇ।
ਅੱਛਾ ਜੀ, ਕਿਸੇ ਕਿਸੇ ਦੇ ਆਉਣ। ਠੀਕ ਆ। ਹੋਰ ਫੜ ਲਓ ਬਾਈ ਹਨਾ, ਦੇਖ ਸਕਦੇ ਹੋ ਮਿੱਤਰੋ ਚੱਕੀ ਹਜੇ ਹੋਰ ਵੱਡੀ ਹੋਊ ਕਿਉਂਕਿ ਬਈ ਇਹ ਹਜੇ ਬੱਚਾ ਹੀ ਹੈਗਾ ਨਾ,
ਹੋਰ ਆ ਫੀਮੇਲ ਲਾਡੀਆ ਫਲ ਆ ਰੈੱਡ। ਹਾਂ ਉਮਰ ਦੇ। ਹਾਂਜੀ, ਆਹ ਸੂਈ ਹੋਈ ਹੈ ਵੀਰੇ, ਆਹ ਦੇਖੋ ਇਹਦੀ ਤੁਸੀਂ।
ਸੂਈ ਹੋਈ ਹੈ। ਇਹ ਚੱਕੀ ਇਹਦੀ ਕਿਵੇਂ ਛੋਟੀ ਹੋਈ ਪਈ ਆ ਬਈ, ਕਿਵੇਂ ਗੱਲਬਾਤ ਹੁੰਦੀ ਹੈ?
ਇਹ ਵੀਰੇ ਸੂਣ ਕਰਕੇ ਬੱਚੇ ਦੁੱਧ ਪੀਂਦੇ ਨੇ ਨਾ, ਉਹਦੇ ਕਰਕੇ ਫਿਰ ਘਟ ਜਾਂਦੀ ਹੈ।
ਅੱਛਾ, ਠੀਕ ਹੈ ਜੀ। ਘਟ ਜਾਂਦੀ ਹੈ ਯਾਨੀ ਕਿ ਉੱਦਾਂ, ਯਾਨੀ ਕਿ ਉਹ ਹੈਗੀ ਆ ਨਾ ਸਪੇਸ ਹੈਗੀ ਆ ਨਾ, ਯਾਨੀ ਕਿ ਹੋਰ ਵੱਧ ਜੂਗੀ।
ਹਾਂ ਜੀ ਹਾਂ ਹਾਂ, ਸਪੇਸ ਹੋ ਰਹੀ ਹੈ, ਦੇਖੋ ਲਮਕੀ ਪਈ ਹੈ, ਨਹੀਂ ਤਾਂ ਪੂਰੀ ਐਵੇਂ ਹੈਲਦੀ, ਬਹੁਤ ਭਾਰੀ ਹੁੰਦੀ ਹੈ ਵੀਰੇ।
ਠੀਕ ਹੈ ਜੀ। ਹੂੰ, ਠੀਕ। ਇਹ ਬੱਚੇ ਕਿੰਨੇ ਦਿੰਦੇ ਨੇ ਬਈ ਜੇ ਆਪਾਂ ਬੱਚਿਆਂ ਦੀ ਗੱਲਬਾਤ ਕਰੀਏ?
ਪ੍ਰੋਡਕਸ਼ਨ ਇੱਕ ਕੋ ਕੋਈ ਕੋਈ ਦੋ ਵੀ ਦੇ ਦਿੰਦੀਆਂ ਨੇ।
ਇੱਕ ਬਸ। ਠੀਕ ਆ। ਉਹ ਜ਼ਿਆਦਾਤਰ ਯਾਨੀ ਕਿ ਇੱਕ ਬੱਚਾ ਆਉਂਦਾ ਗਾ।
ਸਾਡੇ ਕੋਲ ਇੱਕ ਫੀਮੇਲ ਇੱਕ ਹੀ ਹੁੰਦੀ ਹੈ, ਇੱਕ ਫੀਮੇਲ ਨੇ ਦਿੱਤੇ ਨੇ ਦੋ ਬੱਚੇ, ਉਹ ਜ਼ਿਆਦਾਤਰ ਇਹ ਇੱਕ ਹੀ ਦਿੰਦੀਆਂ ਨੇ।
ਠੀਕ ਆ, ਠੀਕ ਆ ਜੀ। ਇਹ ਮਿੱਤਰੋ ਦੇਖ ਸਕਦੇ ਹੋਗੇ ਇਹ ਜੀ, ਇਹ ਦੁੰਬ, ਇਸ ਇਹ ਦੁੰਬੀ ਹੈਗੀ ਹੈ।
ਇਹ ਵੀ ਦੁੰਬੀ ਹੈ ਵੀਰੇ, ਇਹ ਇਹ ਵੀ ਸੂਈ ਹੋਈ ਹੈ ਵੀਰੇ।
ਠੀਕ ਆ,
ਹਾਂਜੀ, ਆਹ ਦੇਖੋ ਇਹਦੇ ਕੱਟ ਹੈ, ਬਸ ਉਹਦੇ ਤੁਹਾਨੂੰ ਦੱਸਿਆ ਵੀ ਸੂਣ ਕਰਕੇ
ਠੀਕ ਆ। ਯਾਨੀ ਕਿ ਸੂਣ ਕਰਕੇ ਥੋੜ੍ਹਾ ਜਿਹਾ ਘੱਟ ਜਾਂਦਾ ਨਾ।
ਸੂਣ ਕਰਕੇ ਘਟ ਜਾਂਦੀਆਂ ਨੇ। ਹਾਂ ਜੀ ਹਾਂ,
ਠੀਕ ਆ।
ਇਹ ਕ੍ਰਾਸ ਕਦੋਂ ਹੁੰਦੀ ਹੁੰਦੀ ਹੈ ਬਈ? ਜਿਵੇਂ ਉਹ ਬੱਚਾ ਹੈਗਾ ਜੀ, ਕਿੰਨੇ ਟਾਈਮ ਦਾ ਕ੍ਰਾਸ ਹੋ ਜਾਊਗਾ ਇਹ?
ਇੱਕ ਸਾਲ ਦਾ ਵੀਰੇ।
ਇੱਕ ਸਾਲ ਦਾ। ਲੈ ਵੀ ਇੱਕ ਸਾਲ ਦਾ ਹੋ ਜਾਊ ਕ੍ਰਾਸ, ਦੇਖ ਸਕਦੇ ਹੋਗੇ। ਉਸ ਤੋਂ ਬਾਅਦ ਸੂਣ ਵਾਲਾ ਤਾਂ ਪ੍ਰੋਸੈਸ ਹੋਈ ਆ, ਬੱਕਰੀ ਵਾਲੀ ਪ੍ਰੋਸੈਸ ਹੋਊ ਸੂਣ ਵਾਲਾ ਤਾਂ ਸੇਮ ਪ੍ਰੋਸੈਸ ਹੈ।
ਹਾਂ ਹਾਂ ਬਿਲਕੁਲ ਸੇਮ ਹੈ, ਬਿਲਕੁਲ ਸੇਮ ਹੈ।
ਲੈ ਵੀ ਆਜੋ, ਆ ਬੱਚਾ ਫੜੀ ਇਹਦਾ ਛੋਟਾ ਜਿਹਾ, ਇਹ ਵੀ ਦੇਖ ਸਕਦੇ ਹੋ ਬਈ।
ਹਾਂਜੀ ਹਾਂਜੀ ਹਾਂਜੀ।
ਮੈਨੂੰ ਲੱਗਦਾ ਵੀ ਹੋਊਗਾ ਮਸਾਂ ਦਿਨਾਂ ਦਾ ਬੱਚਾ ਹੋਊ ਨਾ ਤਾਂ।
ਹਾਂ, ਪੰਦਰਾਂ ਕੁ ਦਿਨਾਂ ਦਾ ਵੀਰੇ। ਆ ਦੇਖੋ ਇਹਦੀ ਚੱਕੀ ਦੇਖੋ, ਆ ਕੱਟ ਦੇਖੋ ਤੁਸੀਂ।
ਇਹ ਵੀ ਮਿੱਤਰੋ ਦੇਖ ਸਕਦੇ ਹੋ, ਚੱਕੀ ਹੁਣੀ ਐਡੀ ਵੱਡੀ ਆ ਮਿੱਤਰੋ, ਦੇਖ ਸਕਦੇ ਨਾ ਜਦੋਂ ਵੱਡਾ ਹੋ ਗਿਆ।
ਹਾਂਜੀ ਹਾਂ,
ਥੱਲੇ ਛੱਡੀ, ਇੱਧਰ ਲਿਆ, ਖੁੱਲੇ ਚ ਲਿਆ ਇਹਨੂੰ ਮਾੜਾ ਜਿਹਾ ਨਾ, ਬੱਚਾ ਦਿਖਾ ਦੀ ਤੁਹਾਨੂੰ ਬਈ।
ਇੱਥੋਂ ਉੱਥੇ ਲੈ ਚੱਲ।
ਛੱਡ ਦੇ ਇੱਥੇ ਖੁੱਲੇ ਚ ਬੱਚਾ। ਇਹ ਵੀ ਦੇਖ ਸਕਦੇ ਹੋ, ਪੰਦਰਾਂ ਦਿਨਾਂ ਦਾ ਬੱਚਾ ਬਈ। ਤੇਜ਼ ਬਹੁਤ ਹੁੰਦੇ ਨੇ, ਐਕਟਿਵ ਬਹੁਤ ਨੇ ਬੱਚੇ ਬਈ।
ਬਹੁਤ ਐਕਟਿਵ ਨੇ ਵੀਰੇ, ਬਹੁਤ ਐਕਟਿਵ ਨੇ। ਹਾਂਜੀ ਹਾਂਜੀ ਹਾਂਜੀ।
ਹੋਰ ਫੜਿਓ ਬਈ ਵਿੱਚੋਂ ਕੋਈ।
ਆਹ ਫੜ ਲਾ, ਆਹ ਬੱਚਾ ਫੜ ਲਾ।
ਲੈ ਵੀ ਦਿਖਾਈ ਜਾਂਦੇ ਆ ਤੁਹਾਨੂੰ। ਤੇ ਡਿਮਾਂਡ ਬਾਈ ਜੀ ਬਹੁਤ ਸੀ ਵੀਰਾਂ ਦੀ ਵੀ ਸਾਨੂੰ ਦੂੰਬਿਆਂ ਦਾ ਫਾਰਮ ਦਿਖਾਈਏ, ਤੇ ਤੁਹਾਨੂੰ ਦੂੰਬਿਆਂ ਦਾ ਫਾਰਮ ਅੱਜ ਦਿਖਾਤਾ ਬਈ ਸ਼ਹਿਰ ਧੂਰੀ ਦੇ ਵਿੱਚ।
ਆਹ ਦੇਖੋ ਵੀਰੇ, ਆਹ ਦੇਖੋ ਵੀਰੇ, ਇਹ ਚੱਕੀ ਦੇਖੋ, ਅੱਗੇ ਦਿਖਾ ਲਾ।
ਲੈ ਅੱਗੋਂ ਦਿਖਾਇਓ ਅੱਗੋਂ। ਲੈ ਵੀ ਦੇਖ ਸਕਦੇ ਹੋ ਬਈ, ਚੈੱਕ ਕਰੋ ਬਾਈ ਮਿੱਤਰੋ। ਇਹ ਕਿੰਨੇ ਟਾਈਮ ਦਾ ਹੋਊ ਬਾਈ?
ਇਹ ਹੈਗਾ ਵੀਰੇ ਸਾਢੇ ਤਿੰਨ ਚਾਰ ਕੁ ਮਹੀਨਿਆਂ ਦਾ।
ਸਾਢੇ ਤਿੰਨ ਚਾਰ ਕੁ ਮਹੀਨੇ ਦਾ ਹੈ।
ਹਾਂਜੀ ਹਾਂਜੀ।
ਸਹੀ ਗੱਲ ਹੈਗੀ। ਉਨੇ ਦੀ ਤਾਰ ਨਹੀਂ ਪੈਂਦੀ ਆ ਜਾਂ ਫਿਰ ਕਿਵੇਂ, ਕੀ ਗੱਲਬਾਤ ਹੁੰਦੀ ਹੈਗੀ?
ਉਹ ਨਾ ਹਾਂ ਵੀਰੇ ਦਾ ਆਪਾਂ ਵੀ ਤਾਰ ਦਿੰਦੇ ਗਰਮੀ ਕਰਕੇ।
ਗਰਮੀ ਕਰਕੇ ਤਾਰ ਦਿੰਦੇ ਆ।
ਹਾਂਜੀ ਹਾਂਜੀ।
ਠੀਕ ਆ। ਉੱਦਾਂ ਜਾਣੀ ਕਿ ਐਡੀ ਵੱਡੀ ਹੁੰਦੀ ਤਾਂ ਨਹੀਂ ਉੱਨ ਕਿ ਪੂਰੀ ਵੱਡੀ ਹੋ ਜਾਂਦੀ ਅੱਗੇ ਭੇਡ ਵਾਂਗੂ?
ਨਹੀਂ, ਬਾਹਲੀ ਵੱਡੀ ਤਾਂ ਨਹੀਂ ਹੁੰਦੀ ਵੀਰੇ, ਭੇਡ ਜਿੰਨੀ ਨਹੀਂ ਹੁੰਦੀ।
ਅੱਛਾ, ਭੇਡ ਜਿੰਨੀ ਨਹੀਂ ਹੁੰਦੀ ਹੈ। ਉਹਦਾ ਹਲਕੀ ਉੱਨ ਆ ਨਾ ਜਿਵੇਂ, ਜਾਣੀ ਕਿ ਉਹ ਚੀਜ਼ ਨਹੀਂ ਹੈਗੀ, ਜਮਾਂ ਹਲਕੀ ਜਿਹੀ ਹੈ ਨਾ।
ਹਾਂਜੀ ਹਾਂ ਹਾਂ ਜੀ ਹਾਂ, ਹਲਕੀ ਜਿਹੀ ਹੈ, ਸੌਫਟ ਜਿਹੀ ਹੈ, ਭੇਡ ਜਿੰਨੀ ਨਹੀਂ ਹੁੰਦੀ।
ਸਹੀ ਗੱਲ ਹੈਗੀ ਮਿੱਤਰੋ, ਦੇਖ ਸਕਦੇ ਹੋਗੇ। ਇਹ ਵੇਚਣ ਵਾਸਤੇ ਹੈਗੇ ਨੇ ਇਹਦੇ ਵਿੱਚ ਕੁਛ ਜੇ ਗੱਲ?
ਹਾਂਜੀ ਹਾਂਜੀ ਹਾਂ, ਹੈਗੇ ਨੇ।
ਠੀਕ ਹੈ ਜੀ। ਕਿਹੜਾ ਮਾੜਾ ਜਿਹਾ ਇੱਕ ਵਾਰ ਦਿਖਾ ਦੋਗੇ ਇੱਕ ਦੋ ਕਣ ਜਿਹੜੇ ਵੇਚਣ ਵਾਲੇ ਨੇ ਬਈ?
ਹਾਂਜੀ ਹਾਂਜੀ, ਫੜ ਲੱਗ।
ਲੈ ਵੀ ਤੁਹਾਨੂੰ ਆਪਾਂ ਦਿਖਾਉਣਾ ਕਿ ਵੇਚਣ ਵਾਲੇ ਆ ਜਾਓ। ਲੈ ਵੀ ਮਿੱਤਰੋ, ਆਹ ਬੱਚੇ ਨੇ ਜਿਹੜੇ ਸੇਲ ਤੇ ਨੇ, ਕਿਉਂ ਬਈ?
ਹਾਂਜੀ ਹਾਂ ਵੀਰੇ, ਛੇ ਬੱਚੇ ਨੇ ਇਹ 'ਚ।
ਠੀਕ ਹੈ ਜੀ, ਠੀਕ ਹੈ ਜੀ। ਪਹਿਲੀ ਵਾਰੀ ਵੇਚਣ ਲੱਗੇ ਹੋ ਬਈ?
ਪਹਿਲੀ ਵਾਰੀ ਬਿਲਕੁਲ ਵੀਰੇ, ਪਹਿਲੀ ਵਾਰੀ ਤੁਹਾਡਾ ਹੀ ਵਿਜ਼ਿਟ ਹੋਇਆ, ਅੱਜ ਤੱਕ ਇੱਥੇ ਅਸੀਂ ਕਿਸੇ ਨੂੰ ਦੱਸਿਆ ਵੀ ਨਹੀਂ ਨਾ, ਕਿਸੇ ਨੂੰ ਨਹੀਂ ਪਤਾ, ਪਹਿਲੀ ਵਾਰ ਤੁਹਾਨੂੰ ਹੀ ਉਹ ਹੈ।
ਠੀਕ ਹੈ ਜੀ। ਇਹ ਪਤਾ ਵੀ ਨਹੀਂ ਦੇਣਾ ਕਿਸੇ ਨੂੰ। ਸਹੀ। ਲੈ ਮਿੱਤਰੋ ਦੇਖ ਸਕਦੇ ਹੋਗੇ। ਏਜ ਕਿਵੇਂ ਇਹਨਾਂ ਬੱਚਿਆਂ ਦੀ, ਆਪਾਂ ਸਾਰਿਆਂ ਦੀ ਗੱਲ।
ਇਹਨਾਂ ਦੀ ਵੀਰੇ ਇੱਕ ਮਹੀਨੇ ਤੋਂ ਲੈ ਕੇ ਛੇ ਮਹੀਨੇ ਦੇ ਵਿੱਚ ਵਿੱਚ ਨੇ, ਸਾਰੇ ਮੇਲ ਨੇ ਇਹ।
ਲੈ ਵੀ ਇੱਕ, ਠੀਕ ਹੈ ਜੀ, ਕੁਆਲਿਟੀ ਵਧੀਆ ਟੌਪ ਦੀ ਰਹੂਗੀ।
ਪੂਰੀ ਫੁੱਲ ਟੌਪ ਦੀ ਕੁਆਲਿਟੀ ਹੈ ਵੀਰੇ, ਪਿਓਰ ਨੇ, ਪਿਓਰ ਹੋਈ ਹੈ ਸਾਰਿਆਂ ਦਾ।
ਠੀਕ ਹੈ ਜੀ, ਠੀਕ ਆ। ਪਿਓ ਇਹਨਾਂ ਦਾ ਉਹੀ ਆ ਬਈ?
ਤੁਸੀਂ ਉਹਦੀ ਚੱਕੀ ਦੇਖ ਸਕਦੇ ਹੋ, ਉਹਦਾ ਸਾਈਜ਼ ਦੇਖ ਸਕਦੇ ਹੋ।
ਠੀਕ ਆ, ਉਹ ਵੀ ਦਿਖਾਵਾਂਗੇ ਆਪਾਂ ਬਈ। ਦੇਖ ਸਕਦੇ ਹੋ ਬਈ ਇਹ ਸਾਰੇ ਬੱਚੇ ਨੇ, ਦੁੰਬੇ ਨੇ ਸਾਰੇ ਵਿੱਚ ਜਾਂ ਫਿਰ ਦੁੰਬੀ ਵੀ ਆ ਕੋਈ?
ਸਾਰੇ ਦੁੰਬੇ ਨੇ ਨਾ, ਦੁੰਬੀ ਕੋਈ ਨਹੀਂ ਵੇਚਣੀ ਵੀਰੇ, ਇਕੱਲੇ ਦੁੰਬੇ।
ਠੀਕ ਆ ਜੀ, ਇਕੱਲੇ ਦੁੰਬੇ ਦੁੰਬੇ ਵੇਚੋਗੇ ਜੇ? ਠੀਕ ਆ, ਵਧਾ ਰਹੇ ਹੋ ਕੰਮ ਨੂੰ ਜਾਣੀ।
ਹਾਂ ਜੀ ਹਾਂ, ਆਪਾਂ ਵਧਾ ਰਹੇ ਹਾਂ ਵੀਰੇ ਕੰਮ।
ਲੈ ਵੀ ਬਾਈ ਦੇਖ ਸਕਦੇ ਹੋ, ਇਹ ਇਕੱਲੇ ਦੁੰਬੇ ਦੁੰਬੇ ਨੇ ਬਾਈ, ਮਹੀਨੇ ਕੁ ਤੋਂ ਲੈ ਕੇ ਪੰਜ ਛੇ ਮਹੀਨੇ, ਚਾਰ ਮਹੀਨੇ, ਯਾਨੀ ਕਿ ਇਦਾਂ ਦੇ ਬੱਚੇ ਨੇ ਬਾਈ ਸਾਰੇ ਹਨਾ।
ਹਾਂਜੀ ਹਾਂਜੀ ਬਿਲਕੁਲ।
ਦੇਖਦਾ ਕੁਆਲਿਟੀ ਚੰਗੀ ਆ ਵੀ ਸਾਰਿਆਂ ਦੀ, ਕਿਉਂਕਿ ਬਈ ਪਿਓ ਚੰਗਾ ਨਾ ਸਾਰਿਆਂ ਦਾ, ਦੇਖ ਸਕਦੇ ਹੋਗੇ, ਤੇ ਮਾਵਾਂ ਚੰਗੀਆਂ ਨੇ, ਤਾਂ ਕਰਕੇ ਬਈ ਕੁਆਲਿਟੀ ਚੰਗੀ ਆ। ਤੁਰਕੀ ਦੁੰਬੇ ਨੇ ਸਾਰੇ। ਫੜੀ ਬਈ ਉਹ ਦੁੰਬੇ ਨੂੰ ਤੇ ਪਿਓ ਨੂੰ ਫੜ ਇਹਨਾਂ ਦੇ ਨਾਲ ਆਪਾਂ ਦਿਖਾਈਏ। ਤੇ ਆ ਜਾਓ ਬਈ ਹਨਾ ਬਈ। ਇਹ ਦੇਖ ਸਕਦੇ, ਇਹਦੀ ਉਮਰ ਕਿੰਨੀ ਕੁ ਆ ਬਈ?
ਇਹਦੀ ਵੀਰੇ ਡੇਢ ਕੁ ਸਾਲ ਹੈ।
ਡੇਢ ਕੁ ਸਾਲ ਆ ਗਈ।
ਹਾਂਜੀ ਹਾਂਜੀ।
ਲੈ ਵੀ ਡੇਢ ਕੁ ਸਾਲ ਆ ਗਈ, ਦੇਖ ਸਕਦੇ ਹੋਗੇ।
ਆਹ ਦੇਖੋ ਵੀਰੇ, ਆਹ ਇਹਦੀ ਚੱਕੀ ਦੇਖੋ, ਆਹ ਦੇਖੋ।
ਲੈ ਵੀ ਆਹ ਚੀਜ਼ ਮੇਨ ਹੁੰਦੀ ਆ ਦੁੰਬੇ ਦੀ, ਦੇਖ ਸਕਦੇ ਹੋ ਨਾ।
ਛੱਡ ਦੇ ਸਾਡੀ।
ਆ ਆ ਕੱਟ ਦੇਖੋ ਵੀਰੇ ਇਹਦਾ।
ਲੈ ਵੀ ਆਹ ਵੀ ਦੇਖ ਸਕਦੇ ਹੋ।
ਹਾਲੇ ਵੀਰੇ ਨਾਲੇ ਡੇਢ ਸਾਲ ਹੈ।
ਅੱਛਾ,
ਹਾਂ, ਡੇਢ ਸਾਲ ਤੋਂ ਵੱਧ ਨਹੀਂ ਹੈਗਾ।
ਸਹੀ ਗੱਲ ਆ ਬਈ, ਦੇਖ ਸਕਦੇ ਹੋ।
ਕੱਦ ਕਾਠ ਦੇਖੋ ਤੁਸੀਂ,
ਕਮਾਈ ਇੱਧਰ ਨੂੰ ਬਈ ਦੁੰਬੇ ਨੂੰ ਮਾੜਾ ਜਾਣਾ ਬਈ, ਦੇਖਦਾ ਕੁਆਲਿਟੀ ਚੰਗੀ ਆਉਂਦੀ ਆ ਨਾ ਇਹਦੀ ਵੀ।
ਪੂਰਾ ਫੁੱਲ ਕੁਆਲਿਟੀ ਹੈ ਵੀਰੇ।
ਵੇਚਣਾ ਤਾਂ ਨਹੀਂਗਾ ਇਹ, ਵੱਡਾ ਤਾਂ ਨਹੀਂ ਵੇਚਣਾ?
ਨਾ ਨਾ ਬਿਲਕੁਲ ਇਹ ਨਹੀਂ ਸੇਲ ਕਰਨਾ, ਇਹ ਤਾਂ ਆਪਣਾ ਸਟੱਡ ਹੈ।
ਅੱਛਾ, ਵੱਡਾ ਨਹੀਂ ਵੇਚਣਾ ਇਹ ਬਈ, ਵੱਡਾ ਨਹੀਂ ਵੇਚਣਾ ਹੈਗਾ, ਸਟੱਡ ਰੱਖਿਆ ਹੋਇਆ ਹੈਗਾ, ਦੇਖ ਸਕਦੇ ਹੋਗੇ।
ਕੱਦ ਕਾਠ ਦੇਖੋ ਵੀਰੇ ਇਹਦਾ, ਹਾਈਟ ਦੇਖੋ, ਹੱਥ ਪੈਰ ਦੇਖੋ, ਪੂਰਾ ਸਿਰੇ ਦਾ ਵੀਰੇ।
ਸਹੀ ਗੱਲ ਆ ਕੱਦ, ਸਹੀ ਗੱਲ ਆ ਬਈ। ਹੂੰ, ਚੈੱਕ ਕਰੋ ਮਿੱਤਰੋ, ਦੇਖ ਸਕਦੇ ਹੋ, ਯਾਨੀ ਕਿ ਇਹਦੀ ਸਾਰੀ ਪ੍ਰੋਡਕਸ਼ਨ ਆ ਬਈ ਇਹ। ਤੇ ਜੇ ਕਿਸੇ ਵੀ ਮੇਰੇ ਵੀਰ ਨੂੰ ਬਈ ਇਹ ਬੱਚੇ ਚਾਹੀਦੇ ਹੋਣ ਤਾਂ ਸਕਰੀਨ ਦੇ ਉੱਪਰ ਨੰਬਰ ਹੈਗਾ, ਧੂਰੀ ਚ ਆ ਕੇ ਤੁਸੀਂ ਖਰੀਦ ਸਕਦੇ ਹੋਗੇ। ਹੋਰ ਬਈ ਗੱਲਬਾਤ ਇਹਨਾਂ ਦੇ ਬਾਰੇ ਕੋਈ ਔਖੇ ਤਾਂ ਨਹੀਂ ਰੱਖਣੇ ਜੇ ਆਪਾਂ ਰੱਖਣ ਦੀ ਗੱਲਬਾਤ ਕਰੀਏ?
ਨਹੀਂ ਨਹੀਂ ਨਹੀਂ, ਕੋਈ ਬਿਲਕੁਲ ਨਾਰਮਲ ਹੈ ਵੀਰੇ, ਕੋਈ ਸਵੇਰੇ ਸ਼ਾਮ ਦਾ ਹੋਊਗਾ, ਬਾਕੀ ਆਪਾਂ ਨੂੰ ਦੇਖ ਰੇਖ ਤਾਂ ਕਰਨੀ ਪੈਣੀ ਹੈ, ਪਾਣੀ ਧਾਣੀ ਦੀ ਸਾਰੀ ਕੁਛ ਹਨਾ।
ਹੂੰ, ਠੀਕ ਆ, ਠੀਕ ਆ, ਠੀਕ ਆ। ਦਵਾਈ ਬੂਟੀ ਕਿੰਨੀ ਕੁ ਇਹਨਾਂ ਨੂੰ ਜ਼ਰੂਰਤ ਪੈਂਦੀ ਆ ਜੀ?
ਦਵਾਈ ਬੂਟੀ ਕੋਈ ਬਾਹਲੀ ਨਹੀਂ ਵੀਰੇ, ਬਾਹਲੀ ਇਹਨਾਂ 'ਚ ਬਿਮਾਰੀ ਨਹੀਂ ਪੈਂਦੀ।
ਹੂੰ ਹੂੰ,
ਅਭੀ ਆਪਣੀ ਕੇਅਰ ਕਰੋ, ਬਾਹਲੀ ਇਹਨਾਂ 'ਚ ਕੋਈ ਬਿਮਾਰੀ ਨਹੀਂ ਹੈਗੀ।
ਠੀਕ ਆ।
ਜਿਵੇਂ ਆਪਾਂ ਕਹਿੰਦੇ ਵੀ ਬੱਕਰੀਆਂ 'ਚ ਜ਼ਿਆਦਾ ਹੋ ਜਾਂਦੀ, ਉਹਨਾਂ 'ਚ ਇਹਨਾਂ 'ਚ ਇੰਨੀ ਦਿੱਕਤ ਨਹੀਂ ਆਉਂਦੀ।
ਉਹ ਉਹ ਗੱਲਬਾਤ ਨਹੀਂ ਹੈਗੀ ਇਹ, ਮਤਲਬ ਸੌਖੇ ਬਹੁਤ ਨੇ ਰੱਖਣੇ, ਦੇਖ ਸਕਦੇ ਹੋ।
ਨਾ ਨਾ, ਉਹ ਗੱਲਬਾਤ ਨਹੀਂ ਹੈਗੀ ਬਿਲਕੁਲ।
ਕੀਮਤ ਕਿੰਨੀ ਕੁ ਹੁੰਦੀ ਆ ਇਹਦੀ ਜੇ ਆਪਾਂ ਗੱਲਬਾਤ ਕਰੀਏ ਤਾਂ ਆਪਾਂ ਲੈ ਕੇ ਆਏ ਸੀਗੇ, ਕਿੰਨੀ ਕੀਮਤ ਤੇ ਲੈ ਕੇ ਆਏ ਸੀਗੇ?
ਕੀਮਤ ਵੀਰੇ ਜਦੋਂ ਅਸੀਂ ਲੈ ਕੇ ਆਏ ਡੇਢ ਸਾਲ ਪਹਿਲਾਂ, ਸਾਨੂੰ ਸਾਢੇ ਸੱਤ ਲੱਖ ਰੁਪਏ 'ਚ ਇਹ ਪੈ ਗਏ ਸੀਗੇ। ਅਸੀਂ ਕੱਲਾ ਕੱਲਾ ਨਗ ਚੁਣ ਕੇ ਲੈ ਕੇ ਆਏ, ਐ ਨਹੀਂ ਹੈਗਾ ਵੀ ਬਹੁਤ ਵਧੀਆ ਮਤਲਬ ਟੌਪ ਦੇ ਬੰਦਿਆਂ ਤੋਂ ਲੈ ਕੇ ਆਏ ਜਿਹਨੇ ਤਗੜੇ ਫਾਰਮ ਨੇ।
ਹੂੰ, ਠੀਕ ਹੈ ਜੀ। ਹੂੰ, ਠੀਕ ਹੈ ਜੀ। ਲੈ ਮਿੱਤਰ ਦੇ,
ਅਸੀਂ ਸਾਰੀ ਜਗ੍ਹਾ ਸਪੈਸ਼ਲ ਇਹਨਾਂ ਵਾਸਤੇ ਹੀ ਰੱਖੀ ਹੋਈ ਹੈ, ਮਾੜਾ ਕੋਈ ਵੀ ਨਹੀਂ ਵੀਰੇ, ਇੱਕ ਇੱਕ ਚੀਜ਼ ਚੁਣ ਚੁਣ ਕੇ ਲੈ ਕੇ ਆਏ ਅਸੀਂ।
ਠੀਕ ਆ, ਮਾੜਾ ਕੋਈ ਨਹੀਂ ਦੀ ਜਦੋਂ ਜਿੱਥੋਂ ਲੈ ਗਏ। ਠੀਕ ਹੈ ਜੀ, ਚੁਣ ਚੁਣ ਕੇ ਲੈ ਕੇ ਆਏ ਸੀਗੇ।
ਹਾਂਜੀ
ਲੈ ਵੀ ਮਿੱਤਰੋ, ਦੇਖ ਸਕਦੇ ਹੋ ਕੀਮਤ ਬਈ ਚੰਗੀ ਹੁੰਦੀ ਹੈ ਇਹਨਾਂ ਦੀ, ਇਹ ਜਿਹੀ ਗੱਲ ਨਹੀਂ ਹਨਾ।
ਪੂਰੀ ਵੀਰੇ, ਪੂਰੀ ਵਧੀਆ ਕੁਆਲਿਟੀ ਦਾ ਮੁੱਲ ਤਾਂ ਪੈਂਦਾ ਹੀ ਹੈ
ਹਾਂ, ਠੀਕ ਹੈ, ਕੁਆਲਿਟੀ ਦਾ ਮੁੱਲ ਪੈਂਦਾ ਜੀ। ਲੈ ਵੀ ਮਿੱਤਰੋ, ਬਾਕੀ ਬਈ ਸੰਪਰਕ ਕਰ ਲਓ ਜੇ ਕਿਸੇ ਵੀ ਮੇਰੇ ਵੀਰ ਨੂੰ ਕੁਝ ਵੀ ਚਾਹੀਦਾ ਹੋਵੇ। ਆਉਣਾ ਕਿੱਥੇ ਪਊਗਾ ਜੇ ਆਪਾਂ ਇਹ ਗੱਲਬਾਤ ਕਰੀਏ?
ਵੀਰੇ। ਤੁਹਾਨੂੰ ਆਉਣਾ ਪੈਣਾ ਧੂਰੀ ਖਾਸ ਸ਼ਹਿਰ 'ਚ, ਨਾਨਕਸਰ ਗੁਰਦੁਆਰੇ ਦੀ ਬੈਕ ਸਾਈਡ।
ਧੂਰੀ ਦੇ ਵਿੱਚ, ਖਾਸ ਸ਼ਹਿਰ ਦੇ ਵਿੱਚ। ਠੀਕ ਹੈ ਜੀ।
ਹਾਂਜੀ।
ਲੈ ਵੀ ਮਿੱਤਰੋ, ਕਰ ਲਓ ਸੰਪਰਕ ਜੇ ਕਿਸੇ ਵੀ ਮੇਰੇ ਵੀਰ ਨੂੰ ਇਹਨਾਂ ਦੇ ਵਿੱਚ ਕੁਝ ਵੀ ਚਾਹੀਦਾ ਹੋਊਗਾ। ਜਿਹੜੇ ਮੇਰੇ ਵੀਰ ਬਾਈ ਦੁੰਬੇ ਰੱਖਣ ਦੇ ਸ਼ੌਕੀਨ ਨੇ, ਠੀਕ ਹੈ ਜੀ, ਉਹ ਬਾਈ ਨਾਲ ਸੰਪਰਕ ਕਰ ਸਕਦੇ ਹੋਗੇ। ਕੁਆਲਿਟੀ ਤੁਹਾਨੂੰ ਸਾਰਿਆਂ ਦੀ ਆਪਾਂ ਦਿਖਾਤੀ ਤੇ ਬਾਕੀ ਸ਼ਾਰਟ ਦੇ ਵਿੱਚ ਦੇਖਦੇ ਰਹੋ। ਧੰਨਵਾਦ।